ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਅ, ਮਾਨਯੋਗ ਡੀਜੀਪੀ ਸਾਹਿਬ ਪੰਜਾਬ ਅਤੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਨਾਲ ਅੱਜ ਅਸੀਂ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ ਜ਼ਿਲ੍ਹਾ ਮੋਗਾ ਦੇ ਵਿੱਚ, ਜਿੱਥੇ ਕਿ ਅ, ਜਿੱਥੇ ਪਬਲਿਕ ਦਾ, ਆਮ ਜਿਹੜੇ ਨਾਗਰਿਕ ਹੈ, ਉਹਨਾਂ ਦਾ ਸਭ ਤੋਂ ਵੱਧ ਫੁੱਟਫਾਲ ਹੈ, ਉਹ ਹੈਗਾ ਬੱਸ ਅੱਡਾ। ਤੇ ਇਸ ਵੇਲੇ ਅਸੀਂ ਮੇਨ ਬੱਸ ਅੱਡਾ ਡਿਸਟ੍ਰਿਕਟ ਮੋਗਾ ਸ਼ਹਿਰ ਦੇ ਵਿੱਚ ਇੱਕ ਸਪੈਸ਼ਲ ਚੈਕਿੰਗ ਮੁਹਿੰਮ ਚਲਾ ਰਹੇ ਹਾਂ। ਇੱਕ ਇਹਦਾ ਮੇਨ ਤਾਂ ਇਹ ਮੰਤਵ ਹੈਗਾ ਕਿ ਵੀ ਇੱਕ ਤਾਂ ਲੋਕਾਂ ਦੇ ਵਿੱਚ ਮੈਸੇਜ ਚੱਲ ਜੇ ਕਿ ਵੀ ਜਿੰਨੇ ਵੀ ਪਬਲਿਕ ਹੈ, ਉਹ ਅਸੀਂ ਅ, ਤਹਿ ਜਿਹੜੀ ਇੱਕ ਤੈਅ ਕਰਦੀ ਹੈ ਪੰਜਾਬ ਪੁਲਿਸ ਕਿ ਅਸੀਂ ਸਾਰਿਆਂ ਲਈ ਇਹ ਸੁਰੱਖਿਆ ਲਈ ਵਚਨਬੱਧ ਹੈ ਤੇ ਕਿਸੇ ਵੀ ਹਾਲਾਤ ਦੇ ਵਿੱਚ ਕੋਈ ਸ਼ਰਾਰਤੀ ਅਨਸਰ, ਕੋਈ ਵੀ ਲਾਅ ਐਂਡ ਆਰਡਰ ਦੀ ਜਿਹੜੀ ਕੋਈ ਸਥਿਤੀ ਹੈ, ਉਹਨੂੰ ਵਿਗੜਨ ਨਹੀਂ ਦਿੱਤਾ ਜਾਵੇਗਾ। ਅੱਜ ਦੀ ਇਹ ਸਪੈਸ਼ਲ ਮੁਹਿੰਮ ਦੇ ਵਿੱਚ ਮੇਰੇ ਨਾਲ ਇਸ ਵੇਲੇ ਡੀਐਸਪੀ ਸਾਹਿਬ ਅ, ਮੋਗਾ ਸਬ ਡਿਵੀਜ਼ਨ, ਐਸਐਚਓ ਸਿਟੀ ਵਨ ਮੋਗਾ ਤੇ ਨਾਲ ਇੰਚਾਰਜ ਪੀਸੀਆਰ ਤੇ ਨਾਲ ਹੀ ਸਾਡੀਆਂ ਜਿਹੜੀਆਂ ਐਂਟੀ ਰਾਇਟ ਟੀਮਾਂ ਨੇ, ਉਹ ਅੱਜ ਪ੍ਰੋਪਰ ਚੈਕਿੰਗ ਕਰ ਰਹੀ ਹੈ ਤੇ ਤਕਰੀਬਨ ਡੇਢ ਸੌ ਦੇ ਕਰੀਬ ਮੁਲਾਜ਼ਮ ਜਿਹੜਾ ਅੱਜ ਜ਼ਿਲ੍ਹੇ ਦੇ ਵਿੱਚ ਚੈਕਿੰਗ ਮੁਹਿੰਮ ਦੇ ਵਿੱਚ ਸਪੈਸ਼ਲ ਚੈਕਿੰਗ ਮੁਹਿੰਮ ਕਰਾ ਰਹੇ ਹੈ। ਇਹ ਸਾਡਾ ਰੂਟੀਨ ਦੀ ਐਕਸਰਸਾਈਜ਼ ਹੈ ਜੀ। ਅਸੀਂ ਪਬਲਿਕ ਪਲੇਸਾਂ ਸਿਲੈਕਟ ਕਰਦੇ ਰਹਿੰਦੇ ਹਾਂ, ਜਿੱਦਾਂ ਅਸੀਂ ਵੰਡ ਵੰਡ ਕੇ ਹੈਗਾ, ਕਿਸੇ ਦਿਨ ਬਾਜ਼ਾਰ ਚੈੱਕ ਕਰਾ ਲਈਦੇ, ਕਿਸੇ ਦਿਨ ਰੇਲਵੇ ਸਟੇਸ਼ਨ, ਕਿਸੇ ਦਿਨ ਕੋਈ ਪੁਲ ਚੈੱਕ ਕਰਾ ਲਈਦੇ ਨੇ। ਅੱਜ ਦੀ ਜਿਹੜੀ ਸਪੈਸ਼ਲ ਮੁਹਿੰਮ ਹੈ, ਉਹ ਹੈਗੀ ਬੱਸ ਅੱਡਿਆਂ ਨੂੰ ਚੈਕਿੰਗ। ਚੈਕਿੰਗ ਜਿਹੜੀ ਹੈ, ਉਹ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ। ਫਿਲਹਾਲ ਜਿਹੜੀ ਉਹ ਚੱਲ ਰਹੀ ਹੈ, ਸਾਡੀਆਂ ਆਲਰੇਡੀ ਟੀਮਾਂ ਕਰ ਰਹੀਆਂ। ਜਦੋਂ ਚੈਕਿੰਗ ਪੂਰੀ ਹੋ ਜਾਂਦੀ, ਉਹ ਫਿਰ ਤੁਹਾਨੂੰ ਇਨਫੋਰਮੇਸ਼ਨ ਅਸੀਂ ਦੇ ਦਿੰਦੇ ਹਾਂ। ਉਹ ਜਦੋਂ ਕੋਈ ਸਾਨੂੰ ਇਹੋ ਜਿਹੀ ਇਨਫੋਰਮੇਸ਼ਨ ਆਉਂਦੀ ਹੈ, ਸਾਡੀਆਂ ਇੱਥੇ ਪਿਕਟਸ ਵੀ ਬਣੀਆਂ ਹੋਈਆਂ ਨੇ, ਨਾਲ ਹੀ ਸਾਹਮਣੇ ਜੋਗਿੰਦਰ ਚੌਂਕ ਹੈਗਾ, ਇੱਥੇ ਸਾਡੀ ਚੌਵੀ ਘੰਟੇ ਪੁਲਿਸ ਦੀ ਹਾਜ਼ਰੀ ਰਹਿੰਦੀ ਹੈ। ਸਾਡੀ ਇਮੀਡੀਏਟਲੀ ਰਿਸਪਾਂਸ ਹੋ ਕੇ ਅਸੀਂ ਬਣਦੀ ਕਾਰਵਾਈ ਕਰਦੇ ਰਹਿੰਦੇ ਹਾਂ। ਉਹ ਜਿਹੜਾ ਸ਼ਰਾਰਤੀ ਅਨਸਰ ਹੈ, ਉਹ ਤਾਂ ਇਸ ਚੀਜ਼ ਤੋਂ ਉਹਨਾਂ ਨੂੰ ਚਾਹੀਦਾ ਕਿ ਗੁਰੇਜ਼ ਕਰਨ। ਜਿਹੜਾ ਲਾਅ ਐਂਡ ਆਰਡਰ, ਉਹ ਕਿਸੇ ਵੀ ਹਾਲਾਤ ਦੇ ਵਿੱਚ ਪੁਲਿਸ ਵੱਲੋਂ ਖਰਾਬ ਨਹੀਂ ਕੀਤਾ ਜਾਵੇਗਾ। ਮੈਸੇਜ ਤਾਂ ਜੀ ਮੈਂ ਉਹੀ ਹੈ ਜਿਹੜਾ ਮੈਂ ਪਹਿਲਾਂ ਦਿੱਤਾ ਵੀ ਪਬਲਿਕ ਅ, ਇੱਕ ਤਾਂ ਸਿਕਿਉਰ ਫੀਲ ਕਰੇ, ਕਿਉਂਕਿ ਪੁਲਿਸ ਦੀ ਹਰ ਜਗ੍ਹਾ ਪੁਲਿਸ ਚੌਕਸ ਹੈ। ਪੰਜਾਬ ਪੁਲਿਸ ਬੜੀ ਇੱਕ ਡਿਗਨੀਫਾਈਡ ਤੇ ਇੱਕ ਅਲਰਟ ਇੱਕ ਫੋਰਸ ਹੈ ਤੇ ਅਸੀਂ ਇੱਕ ਨਾਲ ਹੀ ਅਸੀਂ ਇੱਕ ਕ੍ਰਿਮੀਨਲ ਜਿਹੜਾ ਕੋਈ ਸ਼ਰਾਰਤੀ ਅਨਸਰ, ਉਹਨੂੰ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਅਮਨ ਸ਼ਾਂਤੀ ਆ, ਉਹਨੂੰ ਕਿਸੇ ਵੀ ਹਾਲਾਤ ਦੇ ਵਿੱਚ ਖਰਾਬ ਨਹੀਂ ਕੀਤਾ ਜਾਣ ਦਿੱਤਾ ਜਾਵੇਗਾ ਤੇ ਇਹਦੇ ਲਈ ਪੁਲਿਸ ਵਚਨਬੱਧ ਹੈ। ਤੇ ਅਸੀਂ ਇਮੀਡੀਏਟ, ਕਿਉਂਕਿ ਸਾਡੇ ਹੁਣ ਹਰ ਜਗ੍ਹਾ ਜ਼ਿਲ੍ਹੇ ਪੁਲਿਸ ਦੇ ਵਿੱਚ, ਅ, ਮੋਗਾ ਦੇ ਵਿੱਚ ਖਾਸ ਕਰਕੇ ਸਾਡੇ ਜਿਹੜੀ ਚੌਕਸ ਨਿਗਰਾਨੀ ਚੌਵੀ ਘੰਟੇ ਸੀਸੀਟੀਵੀ ਕੈਮਰਿਆਂ ਰਾਹੀਂ ਆਲਰੇਡੀ ਚੱਲ ਰਹੀ ਹੈ। ਜਿੱਥੇ ਵੀ ਕੋਈ ਐਕਟੀਵਿਟੀ ਹੁੰਦੀ ਹੈ, ਕੋਈ ਸਨੈਚਿੰਗ ਦਾ ਇਹੋ ਜਿਹੀ ਵਾਰਦਾਤ ਹੋ ਜਾਂਦੀ ਹੈ, ਉਹਨੂੰ ਮੋਗਾ ਪੁਲਿਸ ਵੱਲੋਂ ਉਹਨੂੰ ਤੁਰੰਤ ਹੀ ਟਰੇਸ ਵੀ ਕੀਤਾ ਜਾਂਦਾ ਤਾਂ ਕਿ ਲੋਕਾਂ ਦੇ ਵਿੱਚ ਇੱਕ ਵਿਸ਼ਵਾਸ ਦੀ ਭਾਵਨਾ ਵੀ ਬਣੀ ਰਹੇ ਤੇ ਜਿਹੜਾ ਮਾੜਾ ਅਨਸਰ ਆ, ਉਹਨੂੰ ਬ- ਅ, ਕਾਨੂੰਨ ਦੇ ਤਹਿਤ ਉਹਦੇ ਤੇ ਤੁਰੰਤ ਬਣਦੀ ਕਾਰਵਾਈ ਵੀ ਕੀਤੀ ਜਾਵੇ।